ਹੈਲੋ, ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel Deep Punjaban ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅੱਜ ਆਪਾਂ ਕੋਈ ਕਟਿੰਗ ਦੀ ਵੀਡੀਓ ਨਹੀਂ ਪਾਵਾਂਗੇ। ਅੱਜ ਆਪਾਂ ਤੁਹਾਨੂੰ ਜਿਹੜੇ ਸਟਿਚ ਕੀਤੇ ਸੂਟ ਉਹ ਦਿਖਾਉਣੇ ਆ। ਤੇ ਚਲੋ ਜੀ, ਸ਼ੁਰੂ ਕਰਦੇ ਹਾਂ। ਹਾਂਜੀ, ਇਹ ਆਪਣੇ ਸੂਟ ਹੈ। ਇਹ ਸੂਟ ਦੇ ਆਪਾਂ ਪਾਈਪਿੰਗ ਲਾ ਕੇ ਤਿਆਰ ਕੀਤਾ, ਪਲੇਨ ਪਾਈਪਿੰਗ। ਗਲਾ ਆਪਾਂ ਤਿੰਨ ਗੁੱਠਾਂ ਵਾਲਾ ਬਣਾਇਆ ਤੇ ਇਹ ਆਪਾਂ ਪਾਈਪਿੰਗ ਲਾਈ ਹੈ। ਵੇਖੋ ਕਿੰਨੀ ਸਫਾਈ ਦੀ ਪਾਈਪਿੰਗ ਲੱਗੀ ਹੈ। ਚਾਕਾਂ ਤੇ ਪਾਈਪਿੰਗ ਲਾਈ ਹੈ ਤੇ ਬਾਹਾਂ ਤੇ। ਇਹਦੇ ਵਿੱਚ ਫਲਾਵਰ ਨੇ ਕਰੀਮ ਕਲਰ ਦੇ ਤੇ ਆਪਾਂ ਨਾਲ ਕਰੀਮ ਕਲਰ ਦੀ ਪਾਈਪਿੰਗ ਲਾਈ ਹੈ। ਇਹ ਨਾਲ ਸਲਵਾਰ ਹੈ ਤੇ ਇਹ ਸ਼ਰਟ ਹੈ। ਇਹ ਆਪਣਾ ਸਿੰਪਲ ਹੀ ਸੂਟ ਹੈ। ਇਹ ਆਪਾਂ ਸਲਵਾਰ ਸਿੱਧੀ ਬਣਾ ਰੱਖੀ ਹੈ ਬਿਨਾ ਬੈਲਟ ਤੋਂ। ਇਹ ਵੇਖੋ, ਇਹ ਬਿਨਾ ਬੈਲਟ ਤੋਂ ਸਲਵਾਰ ਤਿਆਰ ਕੀਤੀ ਆਪਾਂ। ਇਹਦੇ ਨਾਲ ਇਹ ਸ਼ਰਟ ਹੈ। ਇਹ ਗਲਾ ਆਪਾਂ ਬਿਨਾ ਬੁਕਰਮ ਦਾ ਬਣਾਇਆ, ਫਿਰ ਵੀ ਕਿੰਨੀ ਸਫਾਈ ਦਾ ਬਣਿਆ। ਮੈਂ ਇਹਦੀ ਵੀਡੀਓ ਵੀ ਪਾ ਰੱਖੀ ਹੈ ਵੀ ਬਿਨਾ ਬੁਕਰਮ ਤੋਂ ਗਲਾ ਆਪਾਂ ਕਿਵੇਂ ਬਣਾਉਣਾ। ਇੱਕ ਸੂਟ ਆਪਣਾ ਇਹ ਵੀ ਬਿਨਾ ਪਾਈਪਿੰਗ ਤੋਂ ਹੀ ਹੈ। ਇਹਦਾ ਵੀ ਗੋਲ ਗਲਾ ਹੈ, ਇਹ ਵੀ ਗਲਾ ਆਪਾਂ ਬਿਨਾ ਬੁਕਰਮ ਤੋਂ ਬਣਾਇਆ। ਇਹਦੇ ਨਾਲ ਸਲਵਾਰ ਹੈ। ਅੱਛਾ, ਹਾਂਜੀ, ਇੱਕ ਆਪਾਂ ਸੂਟ ਤਿਆਰ ਕਰਿਆ, ਲੈਸ ਲਾ ਕੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਆਪਾਂ ਇਹਦਾ ਗਲਾ ਬਣਾਇਆ, ਖੋਲ ਕੇ ਵਿਖਾਉਂਦੇ ਇੱਕ ਮਿੰਟ। ਇਹ ਬਾਜੂ, ਇਹ ਸਾਈਡਾਂ ਤੇ ਬਰੀਕ ਲੈਸ ਲਾਈ ਹੈ ਤੇ ਇਹ ਕੱਟ ਪਾ ਕੇ ਲੈਸ ਲਾਈ ਹੈ। ਇਹ ਆਪਾਂ ਘੇਰਾ ਖੋਲ ਕੇ ਦਿਖਾ ਦਿੰਦੇ ਹਾਂ। ਇਹ ਆਪਾਂ ਘੇਰਾ, ਇਹ ਗਲਾ, ਆਪਾਂ ਬਾਜੂਆਂ ਬਣਾਈਆਂ ਲੈਸ ਲਾ ਕੇ। ਇਵੇਂ ਹੀ ਆਪਾਂ ਲੈਸ ਲਾ ਕੇ ਇਹ ਸਲਵਾਰ ਤਿਆਰ ਕੀਤੀ ਹੈ। ਸਟ੍ਰੇਟ ਸਲਵਾਰ ਬਣਾਈ ਹੈ ਬਿਨਾ ਪੌਂਚੇ ਤੇ, ਇਹਦੇ ਵਿੱਚ ਪੌਂਚਾ ਨਹੀਂ ਪਾਇਆ ਆਪਾਂ। ਤੇ ਇਹ ਆਪਾਂ ਪੌਂਚਿਆਂ ਤੇ ਵੀ ਜਿਵੇਂ ਆਪਾਂ ਘੇਰੇ ਤੇ ਲੈਸ ਲਾਈ ਹੈ, ਉਵੇਂ ਆਪਾਂ ਪੌਂਚਿਆਂ ਤੇ ਲੈਸ ਲਾਈ ਹੈ। ਵੇਖੋ ਸਫਾਈ ਕਿੰਨੀ ਹੈ, ਕਿੰਨੀ ਸਫਾਈ ਨਾਲ ਲੈਸ ਲੱਗੀ ਹੈ। ਇਹ ਆਪਾਂ ਕੱਟ ਪਾ ਕੇ ਲੈਸ ਲਾਈ ਹੈ।
ਇੱਕ ਆਪਾਂ ਸੂਟ ਰੈਡੀ ਕੀਤਾ। ਇਹਦਾ ਆਪਾਂ ਗਲਾ ਚੌਰਸ ਕਰਿਆ। ਅਗਲਾ ਗਲਾ ਚੌਰਸ ਹੈ, ਪਿਛਲਾ ਗੋਲ ਹੀ ਹੈ ਤੇ ਇਹਦੇ ਆਪਾਂ ਕਫ ਲਾਏ ਆ। ਕਫ ਵਾਲੀਆਂ ਬਾਜੂ ਬਣਾਈਆਂ ਨੇ ਆਪਾਂ ਇਹਦੀਆਂ। ਇਹਦੇ ਨਾਲ ਵੀ ਆਪਾਂ ਸਟੇਟ ਸਲਵਾਰ ਹੀ ਬਣਾਈ ਹੈ। ਇਹ ਆਪਾਂ ਇਹਦੇ ਨਾਲ ਸਟੇਟ ਸਲਵਾਰ ਤਿਆਰ ਕੀਤੀ ਹੈ। ਇਹ ਆਪਾਂ ਬਾਜੂਆਂ ਕਰਕੇ ਹੀ ਦਿਖਾਇਆ ਸੀਗਾ ਕਿ ਇਹਦੀਆਂ ਕਫ ਵਾਲੀਆਂ ਬਾਜੂ ਬਣਾਈਆਂ ਨੇ। ਬਾਕੀ ਸਾਰਾ ਸੂਟ ਬਿਨਾਂ ਲੈਸ ਤੋਂ ਹੀ ਬਣਾਇਆ। ਤੇ ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਨਾਲ।